ਇੱਕ ਮੁਕਦਮਾ 6 ਜਨਵਰੀ 2025 ਨੂੰ ਥਾਣਾ ਬੀ ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀਗਾ ਜਿਸ ਦੇ ਵਿੱਚ ਮੋਦਾਈ ਜਿਹਦਾ ਨਾਂ ਹਰਚਰਨ ਸਿੰਘ ਹੈ ਤੇ ਪੁੱਤਰ ਅਮਰਜੋਤ ਸਿੰਘ ਓਨੇ ਦਰਖਾਸਤ ਦਿੱਤੀ ਕਿ ਜਦੋਂ ਉਹ ਆਪਣੇ ਸਾਡੂ ਦੇ ਸੰਸਕਾਰ ਦੇ ਉੱਤੇ ਗਏ ਹੋਏ ਸੀ ਘਰੋਂ ਉਹ ਕਰੀਬ 2 ਵਜੇ ਦੁਪਹਿਰੇ ਆਪਣੇ ਘਰੋਂ ਨਿਕਲ ਗਏ ਸੀ ਤੇ ਘਰੇ ਉਹਨਾਂ ਦਾ ਮੁੰਡਾ ਜਿਹਦਾ ਨਾਂ ਜੀਸਾ ਹਰਜੋਤ ਸਿੰਘ ਉਹ ਘਰੇ ਮੌਜੂਦ ਸੀਗਾ ਪਰ ਬਾਅਦ ਵਿੱਚ 3:30 ਦਾ ਜਿਹੜਾ ਟਾਈਮ ਸੀਗਾ ਉਹਦੇ ਕਰੀਬ ਉਹ ਆਪਣਾ ਜਿਮ ਚੱਲਿਆ ਗਿਆ ਸੀ ਤੇ ਜਦੋਂ ਇਹ ਸਾਰਾ ਪਰਿਵਾਰ ਸੰਸਕਾਰ ਤੋਂ 3:30 ਵਜੇ ਵਾਪਸ ਆਇਆ ਤੇ ਇਹਨਾਂ ਨੇ ਵੇਖਿਆ ਕਿ ਘਰ ਦੀ ਜਿਹੜੀ ਉੱਪਰਲੀ ਗ੍ਰਿਲ ਹੈ ਉਹ ਟੁੱਟੀ ਹੋਈ ਸੀ ਤੇ ਇਹਨਾਂ ਦਾ ਦਰਵਾਜ਼ਾ ਵੀ ਟੁੱਟਿਆ ਆਇਆ ਸੀ ਦਾ ਤੇ ਅੰਦਰ ਉਹ ਜਿਹਨਾਂ ਇਹਨਾਂ ਦਾ ਸੋਨੇ ਦਾ ਕਾਰੋਬਾਰ ਹੈ ਸਨਾਰੇ ਹੈਗੇ ਇਹ ਲੇਨ ਫਰੋਦ ਦਾ ਕੰਮ ਕਰਦੇ ਆ ਸੋਨੇ ਦਾ ਮੁੰਦਰੀਆਂ ਦਾ ਤੇ ਉਹ ਜਿੰਨਾ ਵੀ ਮਾਲ ਇਹਨਾਂ ਦਾ ਸੋਨੇ ਦਾ ਉੱਤੇ ਸੀਗਾ ਘਰੇ ਉਹ ਸਾਰਾ ਚੋਰੀ ਹੋ ਗਿਆ ਸੀਗਾ ਤੇ ਮੁੰਦਈ ਨੇ ਥਾਣਾ ਬੀ ਡਿਵੀਜ਼ਨ ਦੇ ਉੱਤੇ ਦਰਖਾਸਤ ਦਿੱਤੀ ਤੇ ਐਸ ਐਚਓ ਸਾਹਿਬ ਦੀ ਪਾਰਟੀ ਉਤੋਂ ਫੌਰਨ ਐਕਟਿਵ ਹੋ ਕੇ ਉੱਥੇ ਜਾ ਕੇ ਮੌਕੇ ਤੇ ਜਾ ਕੇ ਮੌਕੇ ਦੀ ਜਾਂਚ ਪੜਤਾਲ ਕੀਤੀ ਤੇ ਸਾਰਾ ਮੌਕੇ ਨੂੰ ਨਜ਼ਰ ਕਰਕੇ ਤੇ ਫਿੰਗਰਪ੍ਰਿੰਟਸ ਵੀ ਕੈਪਚਰ ਕੀਤੇ ਤੇ ਉੱਥੇ ਕੈਮਰੇ ਕੂਮਰੇ ਜਿਹੜੇ ਆਸ-ਪਾਸ ਆਂਡਗਵਾਂ ਦੇ ਕੈਮਰੇ ਉਹ ਚੈੱਕ ਕੀਤੇ ਤੇ ਕੈਮਰੇ ਤੋਂ ਇੱਕ ਸ਼ੱਕੀ ਪੁਰਸ਼ ਆਂਦਾ ਜਾਂਦਾ ਦਿਖਾਈ ਦਿੱਤਾ ਤੇ ਉਸ ਸ਼ੱਕੀ ਪੁਰਸ਼ ਦੇ ਹੱਥ ਵਿੱਚ ਇੱਕ ਝੋਲਾ ਵੀ ਸੀਗਾ ਜਿੱਥੇ ਜਿਸ ਦੇ ਵਿੱਚ ਉਹਨੇ ਉਹ ਗਹਿਣੇ ਪਾਏ ਸੀਗੇ ਤੇ ਸਾਰੀ ਟੀਮ ਨੇ ਸਾਰੇ ਰਾਸਤਿਆਂ ਤੇ ਜਿੰਨੇ ਵੀ ਗੜੀਆਂ ਨੁੱਕੜ ਥੀਏ ਉੱਥੇ ਸਾਰੇ ਚੈੱਕ ਕਰਕੇ ਇਹਦਾ ਟ੍ਰੇਸ ਕੀਤਾ ਤੇ ਬੰਦਾ ਪਤਾ ਚੱਲਿਆ ਇਹਦਾ ਨਾਂ ਵੀਰੂ ਹੈ ਤੇ ਇਹ ਆਪਣੇ ਨਿਊ ਅਮਰitsar ਦੇ ਵਿੱਚ ਜਿਹੜੇ ਬੀਪੀਐਲ ਵਾਲੇ ਫਲੈਟ ਬਣੇ ਹੋਏ ਸੀਗੇ ਉਤੋਂ ਰਹਿੰਦਾ ਤੇ ਇਹ ਨਸ਼ਾ ਕਰਨ ਦਾ ਆਦੀ ਵੀ ਹੈ ਇਹਦੀ ਉਮਰ ਕਰੀ 21 ਸਾਲ ਦੀ ਹੈਗੀ ਤੇ 20 ਘੰਟਿਆਂ ਦੇ ਅੰਦਰ ਅੰਦਰ ਸਾਡੀ ਟੀਮ ਨੇ ਇਹਨੂੰ ਟ੍ਰੇਸ ਕਰਕੇ ਤੇ 100% ਰਿਕਵਰੀ ਜਿਹੜੀ ਚੋਰੀ ਸੀਗੀ ਉਹ ਕਰਤੀ ਹੈ ਜਿੰਨੀ ਇਹ ਅੰਦਾਜ਼ਨ 1150 ਗ੍ਰਾਮ ਸੋਨਾ ਜਿਹੜਾ ਸੀਗਾ ਉਹ ਚੋਰੀ ਹੋਇਆ ਸੀਗਾ ਇਹਦੀ ਵੈਲਿਊਏਸ਼ਨ ਜੇ ਕਰੀਏ ਰੁਪਏ ਦੇ ਵਿੱਚ ਤੇ ਕਰੀਬ 90-90 ਲੱਖ ਰੁਪਏ ਦੀ ਵੈਲਿਊਏਸ਼ਨ ਬਣਦੀ ਹੈ ਸਰ ਇਹ ਬੜੀ ਜੈਕਟ ਟਾਈਮ ਤੇ ਪਹੁੰਚਿਆ ਪੌਣੇ 3:00 ਤੱਕ ਸਾਢੇ 3:00 ਮਿੰਟ ਇਸ ਦਰੌਣੀ ਨੇ ਚੋਰੀ ਕੀਤੀ ਹਾਂਜੀ ਜਦੋਂ ਇਹ ਪੂਰਾ ਪਰਿਵਾਰ 2:00 ਵਜੇ ਚੱਲਿਆ ਗਿਆ ਸੀਗਾ ਤੇ ਇਹਨਾਂ ਦਾ ਜਿਹੜਾ ਮੁੰਡਾ ਤਾਂ ਉਹ ਜਿੰਮ ਗਿਆ ਪੌਣੇ 3 ਤੇ ਇਹ ਜਿਹੜਾ ਮੁੰਡਾ ਹੈ ਉਹ ਗਲੀ ਦੇ ਵਿੱਚ ਘੁੰਮ ਰਿਹਾ ਸੀਗਾ ਤੇ ਇਹਨੇ 1-2 ਦਰਵਾਜ਼ੇ ਹੋਰ ਖੜਕੜਾਏ ਸੀਗੇ ਅਣਗਵਾਂ ਦੇ ਉਹਨਾਂ ਨੇ ਦਰਵਾਜ਼ਾ ਖੋਲਿਆ ਨਹੀਂ ਇਆ ਇਹਨੂੰ ਪਤਾ ਲੱਗ ਗਿਆ ਕਿ ਉੱਥੇ ਬੰਦੇ ਮੌਜੂਦ ਸੀਗੇ ਬਟ ਇਨਾਂ ਦਾ ਜਦੋਂ ਉਹਨੇ ਦਰਵਾਜ਼ਾ ਖੜਕੜਾਇਆ ਇਹਨੂੰ ਲੱਗਿਆ ਕਿ ਕੋਈ ਮੌਜੂਦ ਨਹੀਂ ਆਏਗਾ ਤੇ ਇਹਨੇ ਆਪਣੇ ਜਿਹੜੇ ਵੀ ਔਜ਼ਾਰ ਨਾਲ ਉਹ ਗ੍ਰਿਲ ਭੰਨ ਕੇ ਅੰਦਰ ਕੂਦ ਗਿਆ ਤੇ ਇਸਨੇ ਦਰਵਾਜ਼ਾ ਤੋੜ ਕੇ ਚੋਰੀ ਕਰ ਲਈ ਨੌਜਵਾਨ ਦੀ ਉਮਰ ਕਿੰਨੀ ਹੈ ਕਰੀਬ 20 ਸਾਲਾਂ ਦਾ ਮੁੰਡਾ ਹੈਗਾ ਤੇ ਇਹਦੇ ਤੇ ਪਹਿਲਾਂ ਵੀ ਦੋ ਚੋਰੀ ਦੇ ਹੀ ਪਰਚੇ ਆ ਇੱਕ ਥਾਣੇ ਸ਼ਾਟਾ ਦਾ ਤੇ ਇੱਕ ਥਾਣੇ ਮਕਬੂਲਪੁਰੇ ਦਾ ਤੇ ਹੁਣੇ 10ਵੇਂ 11ਵੇਂ ਮਹੀਨੇ ਦੇ ਵਿੱਚ ਇਹ ਬੇਲ ਚੋਂ ਆਇਆ ਸੀਗਾ ਏ ਜਿਵੇਂ ਮੈਂ ਤੁਹਾਨੂੰ ਕਿਹਾ ਨਸ਼ੇ ਕਰਨ ਦਾ ਆਦੀ ਹੈ ਤਾਂ ਇੱਕ ਕੰਮਕਾਰ ਕੁਝ ਕਰਦਾ ਨਹੀਂ ਹੈ ਇਹਦੇ ਜਿਹੜੇ ਮਾਪੇ ਆ ਉਹ ਮਜ਼ਦੂਰੀ ਦਾ ਕੰਮ ਕਰਦੇ ਆ ਇੱਥੇ ਗਰੀਬ ਸੀ ਹੈਗੇ ਤਾਂ ਇਹਨੇ ਬਸ ਇਹ ਮੌਕਾ ਲੱਭ ਕੇ ਤੇ ਇਹਨਾਂ ਚੋਰੀ ਕੀਤੀ ਹੈ ਫਿਰ ਇਹਨੂੰ ਪਤਾ ਸੀ ਕਿ ਉੱਥੇ ਇੰਨਾ ਕਿ ਸੋਨਾ ਹੋਏਗਾ ਉਸ ਘਰ ਦੇ ਵਿੱਚ ਜਾਂ ਵੈਸੇ ਹੀ ਚੋਰੀ ਕਰਨਾ ਨਾ ਇਹ ਜਿਵੇਂ ਆਪਾਂ ਕਹਿੰਦੇ ਆ ਟ੍ਰਾਇਲ ਐਂਡ ਐਰਰ ਵਾਲਾ ਹੈ ਜਿਹੜਾ ਇਹਦਾ ਮੈਥਡ ਸੀਗਾ ਇਹਨੇ ਦੇਖਿਆ ਕਿ ਘਰੇ ਵਿੱਚ ਕੋਈ ਹੈ ਨਹੀਂ ਉਹ ਜਿਹੜਾ ਆਪਣਾ ਟਾਈਮ ਸੀਗਾ ਆਪਾਂ ਦੇਖੀਏ ਤਾਂ 3:30 ਦਾ ਗਲੀ ਦੇ ਵਿੱਚ ਵੀ ਜਿਆਦਾ ਮੂਵਮੈਂਟ ਹੁੰਦੀ ਨਹੀਂ ਬੰਦਿਆਂ ਦੀ ਤੇ ਇਹਨੇ ਬਸ ਉਹ ਮੌਕੇ ਦਾ ਫਾਇਦਾ ਠਾ ਕੇ ਅੰਦਰ ਬਸ ਕੀ ਕੁਝ ਮਿਲ ਜਵੇ ਤੇ ਉਹਨਾਂ ਨੇ ਥੋੜੀ ਗਲਤੀ ਮੁੱਧੀਆਂ ਦੀ ਇਹ ਰਹਿ ਗਈ ਕਿ ਉਹਨਾਂ ਨੇ ਲੋਕਰ ਦੇ ਵਿੱਚ ਆਪਣਾ ਸਮਾਨ ਨਹੀਂ ਰੱਖਿਆ ਜੀ ਹੋ ਸਕਦਾ ਸੰਸਕਾਰ ਦੇ ਜਾਣ ਕਰਕੇ ਉਹ ਜਲਦਬਾਜ਼ੀ 'ਚ ਉਹ ਸਮਾਨ ਇੰਨਾ ਮਤਲਬ ਪ੍ਰੋਟੈਕਸ਼ਨ ਦੇ ਵਿੱਚ ਨਹੀਂ ਰੱਖਿਆ ਤਾਂ ਇਹਨੂੰ ਉਹ ਮਤਲਬ ਲੱਕ ਸੀਗਾ ਇਹਦਾ ਕਿ ਇੰਨਾ ਜਿਆਦਾ ਸਮਾਨ ਇਹਨੂੰ ਬਰਾਬਰ ਜਿਹੜੇ ਕੈਮਰਾ ਸੀ ਟੂ ਰਿਕਾਰਡ ਵੀ ਲਾ ਕੇ ਚੱਲ ਗਿਆ ਸੀ ਜੀ ਹਾਂਜੀ ਜਿਹੜੇ ਘਰ ਦੇ ਕੈਮਰੇ ਸੀਗੇ ਉਹਨਾਂ ਦੇ ਡੀਵੀਆਰ ਵੀ ਲੈ ਕੇ ਚਲਿਆ ਗਿਆ ਸੀ ਤੇ ਤਾਰ ਤੂਰ ਵੀ ਆਨੇ ਛੇੜਛਾੜ ਕੀਤੀ ਵਾਈਫਾਈ ਦੀ ਬਟ ਜਿਹੜੇ ਆਂਡ-ਵਾਂਡ ਦੇ ਕੈਮਰੇ ਸੀਗੇ ਉਹਨਾਂ ਤੋਂ ਸਾਨੂੰ ਥੋੜੀ ਜੀ ਹਿੰਟ ਮਿਲੀ ਕਿ ਉਹ ਜਾ ਮੁੰਡਾ ਹੈਗਾ ਤੇ ਅਸੀਂ ਆਪਣੇ ਸੋਰਸ ਲਾ ਕੇ ਤੇ ਸਾਰਾ ਜਾਂਚ ਪੜਤਾਲ ਕਰਕੇ ਅਸੀਂ ਇਹਨੂੰ ਟ੍ਰੇਸ ਕਰਤਾ ਸਰ 100% ਰਿਕਵਰੀ ਹੋਈ ਹੈ ਪਰ ਜਿਹੜੇ ਗਹਿਣੇ ਮਿਲੇ ਤੁਹਾਨੂੰ ਇਹਨੇ ਕਿੱਥੇ ਗਹਿਣੇ ਪਾਏ ਸੀ ਜਾਂ ਕਿੱਥੇ ਘਰ ਹੀ ਰੱਖੇ ਸੀ ਕਿੱਥੇ ਰੱਖੇ ਸੀ ਜਦੋਂ ਦੇਖੋ ਜਿਵੇਂ ਮੈਂ ਤੁਹਾਨੂੰ ਕਿਹਾ ਸਾਡੀ ਟੀਮ ਦਾ ਬੜਾ ਸਵਿਫਟ ਐਕਸ਼ਨ ਸੀਗਾ ਤੇ 20 ਘੰਟਿਆਂ ਦੇ ਅੰਦਰ ਅੰਦਰ ਜਿਵੇਂ ਜਦੋਂ ਚੋਰੀ ਹੋਈ ਉਸ ਤੋਂ ਬਾਅਦ ਸਾਨੂੰ ਪਤਾ ਆਜ ਕੱਲ ਛੋਟੇ ਦਿਨ ਹੈਗੇ ਤੇ ਇੰਨੀ ਵੱਡੀ ਜਿਹੜੀ ਇਹ ਦੇ ਕੋਲ ਉਹ ਸੀਗਾ ਗਹਿਣਾ ਸੀਗਾ ਇਹ एकदम ਤੋਂ ਕਿਤੇ ਜਾ ਕੇ ਵੇਚ ਨਹੀਂ ਸਕਦਾ ਹੈ ਨਾ ਤਾਂ ਜਦੋਂ ਵੀ ਅਗਰ ਇਹ ਵੇਚਦਾ ਤਾਂ ਨਜ਼ਰਾਂ ਦੇ ਵਿੱਚ ਆ ਜਾਂਦਾ ਤਾਂ ਇਹਨੇ ਕੀ ਕੀਤਾ ਇਹ ਆਪਣੇ ਘਰੇ ਜਾ ਕੇ ਬਹਿ ਗਿਆ ਤੇ ਇਹਨਾਂ ਨੇ ਸੋਚਿਆ ਹੋਗਾ ਕਿ ਅਗਲੇ ਦਿਨ ਮੈਂ ਜਾ ਕੇ ਕੁਝ ਕਰਾਂਗਾ ਇਹਦਾ ਤੇ ਅਗਲੇ ਦਿਨ ਸਵੇਰੇ ਹੀ ਸਾਡੀ ਟੀਮ ਨੇ ਇਹਨੂੰ ਹੱਥ ਪਾ ਲਿਆ